ਰਿਜ਼ਕ ਹਰ ਜਗ੍ਹਾ ਨਹੀਂ ਤੇ ਮਨੁੱਖ ਜਿੱਥੇ ਬੈਠਾ ਜ਼ਰੂਰੀ ਨਹੀਂ ਇਸ ਦਾ ਰਿਜ਼ਕ ਵੀ ਉੱਥੇ ਹੋਵੇਗਾ ਰਿਜ਼ਕ ਜਿੱਥੇ ਹੋਵੇਗਾ ਇਸ ਰੋਟੀ ਦੇ ਪੁਤਲੇ ਨੂੰ ਉੱਥੇ ਜਾਣਾ ਪਵੇਗਾ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਬਿਆਨ ਕਰਦੇ ਨੇ ਨਖ ਨਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ سچ اے سچائی ہے جتھے ہیں کرت دھکے مار کے اتے لے جائے لے جائے لے جائے گا دھکے دھکے. رزق ہر جگہ نہیں پی رزق لبنا پہ جتھے پہ ٹولنا پہ قدرت چاندی کچھ کرے محنت کرے ਜਿੱਥੇ ਰਜ਼ਕ ਪਿਆ ਉੱਥੇ ਲੱਭੇ ਮਨੁੱਖ ਦੇ ਅੰਦਰ ਸਭ ਤੋਂ ਵੱਡੀ ਚਿੰਤਾ ਵੀ ਰਜ਼ਕ ਦੀ ਰੋਟੀ ਦੀ ਬਗਵਰ ਮੁਤਾਬਕ ਕਾਰਨ ਪਾਣੀ ਦੇ ਤੇ ਦਰਿਆ ਚੱਲਦੇ ਨੇ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਪਾਣੀ ਦੀ ਤੇ ਬਾਰਿਸ਼ ਆਉਂਦੀ ਹੈ ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ ਕਮਾਣੀ ਪੈਂਦੀ ਹੈ ਲੱਭਣੀ ਪੈਂਦੀ ਹੈ چنتا نہیں ہے منخ نو اتنی آکسیجن دی چنتا نہیں ہے منخ نو اتنی, دی چنتا, اتنی. دی چنتا نہیں ہے اتنی روٹی دی چنتا لبنی پہاں جہاں دانے تہاں کھانے نان کا سچ اے بہت پرانی گل ਯਾਦ ਆਦਾ ਜੀ ਜਦ ਕੇ ਇਸ ਤਰ੍ਹਾਂ ਦੀ ਕਥਾ ਚਲੇ ਯਾਦ ਆਉਂਦੀ ਆਸਨ ਸੋਲਪੋਂ ਮੈਂ ਸਵੇਰੇ ਟ੍ਰੇਨ ਤੇ ਉਤਰਿਆ ਸੀਸਗੰਸਾਵ ਦੇਚ ਨਾਦੋ ਗਏ ਮੈਂ ਅੰਦਰ ਮਥਾ ਟੇਕਣ ਗਿਆ ਤੇ ਗਿਆਨੀ ਮਾਨ ਸਿੰਘ ਜੀ ਚੌਰ ਕਥਾ ਕਰ ਰਹੇ ਸਨ ਤੇ 40 ਸਾਲ ਪਹਿਲੇ ਕੋਈ ਚੰਗੇ ਬਜ਼ੁਰਗ ਕਥਾਵਾਚਕ ਸੰਸਿਆਣੇ ਅਰਥ ਬੋਧ ਦੇ ਗਿਆਤੇ ਪ੍ਰਿੰਸਪਲ ਗੰਗਾ ਸਿੰਘ 베ਦੀ ਬਿਰਜ ਵੱਲਬ ਸਿੰਘ ਗੈਣੀ ਬਾਦਲ ਸਿੰਘ ਗੈਣੀ ਰਣਜੀਤ ਸਿੰਘ ਦੀ ਪਾਰਸ ਗੈਣੀ ਮਾਨ ਸਿੰਘ ਜੀ ਜੋ ਅੱਜ ਤੇ ਸਵੇਰੇ ਟੇਪ ਸੁਣਦੇ ਨੇ ਸ਼ਾਮ ਨੂੰ ਸੁਣਾ ਦਿੰਦੇ ਨੇ ਸ਼ਾਮ ਨੂੰ ਟੇਪ ਸੁਣਦੇ ਨੇ ਸਵੇਰੇ ਸੁਣਾ ਕੋਈ ਮਿਹਨਤ ਨਹੀਂ ਕੋਈ ਸਾਧਨਾ ਨਹੀਂ ਕੋਈ ਤਪੱਸਿਆ ਨਹੀਂ ਕੋਈ ਅਲੈਦਵਲੇ ਦਿਖੋ ਜਣੇ ਇਹ ਚੰਗੇ ਅਨੁਭਵੀ ਪੁਰਸ਼ ਸਨ ਮਾਨ ਸਿੰਘ ਜੀ ਜੋ ਜਗਤ ਦੀ ਬਨਾਵਟ ਸਜਾਵਟ ਤੇ ਪਰਲੇ ਇਹ ਦੇ ਉੱਤੇ ਬੋਲ ਰਹੇ ਸਨ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੇਵ ਬਜ਼ੁਰਗ ਸਨ ਫਿਰ ਮੈਂ ਉਹਨਾਂ ਦਿਨਾਂ ਦੀ ਗੱਲ ਕਰਦਾ ਪਿਆ ਜਦ ਮੇਰੀ ਚੜ੍ਹਦੀ ਜਵਾਨੀ ਸੀ ਉਹ ਬਿਰਦਸਨ 84-85 ਸਾਲ ਦੇ ਬਜ਼ੁਰਗ ਸਨ ਮੇਰੇ ਨਾਲ ਪਿਆਰ ਵੀ ਬੜਾ ਸੀ ਉਹਨਾਂ ਦਾ ਮਥਾ ਟੇਕ ਕੇ ਮੈਂ ਬੈਠ ਗਿਆ ਭਾਵੇਂ ਮੈਂ ਜਲਦੀ ਜਾਣਾ ਸੀ ਪਰ ਮੈਨੇ ਇਹ ਬਜ਼ੁਰਗਾਂ ਨੂੰ ਸੁਣ ਲਿਆ ਉਹਨਾਂ ਨੇ ਪਹਿਲੇ ਇਸਲਾਮੀ ਮਤ ਦੇ ਮੁਤਾਬਕ ਦੱਸਿਆ ਜਗਤ ਦੀ ਸਿਰਜਣਾ ਜਗਤ ਦਾ ਟਿਕਣਾ ਜਗਤ ਦੀ ਪਰਲ ਇਰ ਸਨਾਤ ਨਹੀਂ ਮਤਨੋ ਲਿਆ ਬ੍ਰਹਮਾ ਜਗਤ ਦੀ ਸਜਣਾ ਕਰਦਾ ਹੈ ਸ਼ੰਕਰ ਜਗਤ ਦੀ ਪਰਲੇ ਕਰਦਾ ਹੈ ਵਿਸ਼ਨੂ ਜਗਤ ਦੀ ਪਾਲਨਾ ਕਰਦਾ ਹੈ ਇਸ ਕਹਾਣੀ ਨੂੰ ਉਹਨਾਂ ਨੇ ਜ਼ਰਾ ਰੋਚਕਤਾ ਦੇ ਦਿੱਤੀ ਇਤਿਹਾਸ ਹੈ ਇਤਿਹਾਸ ਨਹੀਂ ਹੈ ਪਰ ਪ੍ਰਾਚੀਨ ॠषि मुनियों ਦੇ ਸਮਝਾਣ ਦਾ ਇਹ ਬੜਾ ਢੰਗ ਸੀ ਬਹੁਤ ਅੱਛਾ ਢੰਗ ਸੀ ਸਿੱਧਾ ਕੱਕਾ ਅੱਖਰ ਨਹੀਂ ਪੜਾਉਂਦੇ ਸਨ ਕਹਿੰਦੇ ਸਨ ਕੱਕਾ ਕਲਮ ਚੱਚਾ ਚਾਕੂ ਛਛਾ ਛਤਰੀ ਇਹ ਛਤਰੀ ਨੂੰ ਵੇਖੇ ਤੈਨੂੰ ਅੱਖਰ ਦਾ ਬੋਧ ਹੋ ਗਿਆ ਕਹਾਣੀਆਂ ਸੁਣੇ ਤੈਨੂੰ ਸੱਚਾਈ ਦਾ ਪਤਾ ਚੱਲ ਜਾ ਸਮਝਾਉਣ ਦਾ ਡੰਕ ਕਿਉਂਕਿ ਧਾਰਮਿਕ ਤੌਰ ਤੇ ਮਨੁੱਖ ਹਮੇਸ਼ਾ ਹੀ ਬੱਚਾ ਰਹਿੰਦਾ ਹੈ ਕਰੀਬਨ ਰਾਜਨੀਤਿਕ ਤੌਰ ਤੇ ਤੇ ਬਜ਼ੁਰਗ ਹੋ ਜਾਂਦਾ ਹੈ ਰਾਜਨੀਤੀ ਦੇ بڑے ਦਾਹ ਪੇਚੇ ਸੁਣਾਉਂਦੇ ਨੇ ਆਰਥਿਕ ਤੌਰ ਤੇ ਵੀ ਬੜਾ ਸਿਆਣਾ ਹੁੰਦਾ ਧਨ ਕਿਵੇਂ ਕਮਾਣਾ ਪਰ ਧਰਮ ਕਿਵੇਂ ਕਮਾਣਾ ਮਰਦੇ ਦਮ ਤੱਕ ਬੱਚੇ ਦਾ ਬੱਚਾ ਹੀ ਬਣਿਆ ਰਹਿੰਦਾ ਕੁਝ ਵੀ ਨਹੀਂ ਕੁਝ ਵੀ ਨਹੀਂ ਮਜਬੂਰਨ ਮਹਾਪੁਰਸ਼ਾਂ ਨੂੰ ਕਹਾਣੀਆਂ ਨਾਲ ਸਮਝਾਣਾ ਪੈਂਦਾ ਸੁਣਾਣਾ ਪੈਂਦਾ ਸਨਾਤਨ ਮਤ ਦੇ ਇਸ ਇਤਿਹਾਸ ਨੂੰ ਮਾਨ ਸਿੰਘ ਜੀ ਜਾ ਸੁਣਾ ਰਹੇ ਸਨ ਰਮੇ ਦੀ ਲੰਬੀ ਚੌੜੀ ਗੱਲ ਕਰ। ਔਰ ਸ਼ਿਵ ਜੀ ਦੇ ਸੁਭਾਅ ਨੂੰ ਵਰਣਨ ਕਰਨ ਤੋਂ ਬਾਅਦ ਸੁਣਾਣ ਲੱਗੇ ਵਿਸ਼ਨੂੰ ਜੀ ਦੀ ਗੱਲ। ਵੀ ਵਿਸ਼ਨੂੰ ਜਦ ਸਾਰਿਆਂ ਦਾ ਰਿਜਕ ਬਣਾਉਣ ਲੱਗਾ। ਤੋਂ ਲੈਨ ਬੜੀ ਲੰਬੀ ਸੀ ਪਸ਼ੂਆਂ ਦੀ ਲੈਨ, ਪੰਛੀਆਂ ਦੀ ਲੈਨ, ਕੀੜੇ ਮਕੌੜਿਆਂ ਦੀ ਕਤਾਰ। ਮਾਨ ਸਿੰਘ ਜੀ ਚਾਹੁਰ ਕਹਿੰਦੇ ਨੇ ਫਿਰ ਮਨੁੱਖਾਂ ਦੀ ਕਤਾਰ ਲੈਣ ਕਹਿੰਦਾ ਮੈਂ ਵੀ ਉਸੇ ਹੀ ਕਤਾਰ ਵਿੱਚ ਖੜਾ ਹੋ ਗਿਆ ਕਿਉਂਕਿ ਰਜ਼ਕ ਮੈਨੂੰ ਵੀ ਚਾਹੀਦਾ ਸੀ ਰੋਟੀ ਮੈਨੂੰ ਵੀ ਚਾਹੀਦੀ ਸੀ ਉਹਨਾਂ ਦੇ ਕਹਿਣ ਦਾ ਆਪਣਾ ਡੰਗ ਮੈਂ ਤੁਹਾਨੂੰ ਪਹਿਲੇ ਦੱਸੀ ਹੈ ਇਸ ਰੋਚਕਤਾ ਨੂੰ ਬਿਆਨ ਕਰਨਾ ਇਹ ਉਹਨਾਂ ਦਾ ਸੁਭਾਅ ਸੀ ਕਹਿੰਦਾ ਉਡੀਕ ਕਰਦਾ ਰਿਹਾ ਵਿਸ਼ਨੂੰ ਕੀ ਕਰਦੇ ਸਨ ਦੋ ਮੁਠੀਆਂ ਦਾਣੇ ਪਰਦੇ ਸਨ ਕਿਸੇ ਦੀ ਜੋਲੀ 'ਚ ਦੋ ਮੁਠੀਆਂ ਪਾ ਦਿੰਦੇ ਸਨ ਕਿਸੇ ਦੀ ਜੋਲੀ 'ਚ ਇੱਕ ਮੁਠੀ ਪਾ ਦਿੰਦੇ ਸਨ ਕਿਸੇ ਦੀ ਜੋਲੀ 'ਚ ਅੱਧੀ ਮੁਠੀ ਪਾਉਂਦੇ ਸਨ ਤੇ ਚਲਤਾ ਕਰੀ ਜਾਂਦਾ ਸੀ ਵੰਡ ਇਸ ਤਰ੍ਹਾਂ ਪੈ ਕਰਦੇ ਸਨ ਇਹਨ ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ ਕੁਦਰਤ ਕੀ ਆ ਹਰ ਇੱਕ ਕੋ ਅਕਸਾਮ ਹੈ ਅਜ਼ਲ ਸੇ ਕੁਦਰਤ ਨੇ ਪ੍ਰਭੂ ਨੇ تقسیم ہی کیتا ہے, ہے، ازل قدرت کیا ہر ایک کو اقسام ازل سے جو شخص کے جس چیز کے قابل نظر آیا. قابلیت دیکھی اگلے دی چولی دیکھی اگلے دی پاترتہ دیکھی پرماتماج پاندھا گیا یہ کولی ہے یہ لوٹا یہ گلاس ہے ادھے کلتے وڈا تھال ہے ਇਦੇ ਕੋਲ ਤੇ ਬਹੁਤ ਵੱਡੀ ਬਲਟੀ ਹੈ ਇਦੇ ਕੋਲ ਤੇ ਬਹੁਤ ਵੱਡਾ ਡੋਲ ਹੈ ਜਿਸ ਤਰ੍ਹਾਂ ਦੀ ਪਾਤਰਤਾ ਸੀ ਸਭ ਦੀ ਭਰੀ ਜਾਂਦੀ ਸੀ ਕੋਲੀ ਵੀ ਭਰ ਦਿੰਦਾ ਸੀ ਲੋਟਾ ਵੀ ਭਰ ਦਿੰਦਾ ਸੀ ਡੋਲ ਵੀ ਭਰ ਦਿੰਦਾ ਸੀ ਪਰ ਦਿੰਦਾ ਉਸ ਢੰਗ ਨਾਲ ਸੀ ਜਿਹਦੇ ਕੋਲ ਜਿਸ ਤਰ੍ਹਾਂ ਦੀ ਪਾਤਰਤਾ ਸੀ ਜਿਸ ਤਰ੍ਹਾਂ ਦਾ ਭਾਂਡਾ ਸੀ ਕੁਦਰਤ ਕੀ ਆ ਹਰ ਇੱਕ ਕੋ ਅਕਸਾਮ ਹੈ ਅਜ਼ਲ ਸੇ ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ ਬੁਲਬੁਲ ਕੋ ਦਿਆ ਲਾਲਾ ਤੋ ਪਰਵਾਨੇ ਕੋ ਜਲਨਾ ਗਮ ਹਮ ਕੋ ਦਿਆ ਸਭ ਸੇ ਜੋ ਮੁਸ਼ਕਿਲ ਨਜ਼ਰ ਆਇਆ ਸਾਰੀ ਦੁਨੀਆ ਦੀਆਂ ਚਿੰਤਾਵਾਂ ਤੇ ਗਮ ਗਹਿਰਾਈਆਂ ਤੇ ਸੋਚਣੀਆਂ ਇਹ ਪਰਮਾਤਮਾ ਨੇ ਮੇਰੀ ਝੋਲੀ ਚ ਪਾ ਦਿੱਤੇਗਾ ਕਿਉਂਕਿ ਮੇਰੀ ਪਾਤਰਤਾ ਇਹੀ ਸੀ ਵੇਰਾ ਪਾਂਡਾ ਇਸ ਤਰ੍ਹਾਂ ਦਾ ਸੀ ਮੇਰੇ ਕੋਲ ਬਰਤਨ ਇਸ ਤਰ੍ਹਾਂ ਦੇ ਸੀ ਵਿਸ਼ਨੂੰ ਦੋ ਮੁਠੀਆਂ ਇਨ ਪਰਤਾ ਕਿਸੇ ਦੀ ਝੋਲੀ ਚ ਦੋ ਕਿਸੇ ਦੀ ਇੱਕ ਕਿਸੇ ਦੀ ਅੱਧੀ ਚਲਤਾ ਕਰੀ ਜਾਂਦਾ ਸੀ ਮਾਨ ਸਿੰਘ ਜੀ ਕਹਿੰਦੇ ਨੇ ਆਖਿਰ ਫਿਰ ਮੇਰਾ ਵੀ ਨੰਬਰ ਆ ਗਿਆ ਲੈਣ ਦੇ ਜੋ ਸੀ ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ हे देवदा हे भगवन मेरी जो उलझ भी पाओ उन्होंने दो मुठियां भरियां ते इंज खलेर दितियां आंखे मानसिंह तेरे दाणे खलेर देते ने हुन आपे ही चुण ले जा कहता 84 साल हो गए ने दाणे चुणदियां चुणदियां जिस दिन मुक गए ओ दिन मानसिंह मुक जाए ਏ ਦਲਮਨ ਵਜੇ ਤੱਕ ਜਾਦਾ। ਕਹਿਣ ਲੱਗੇ 84 ਸਾਲ ਹੋ ਗਏ ਨਾਣੇ ਚੁਣਦਿਆਂ ਚੁਣਦਿਆਂ ਜਿਦਨ ਮੁੱਕ ਗਏ ਉਹ ਦਿਨ ਮਾਨ ਸਿੰਘ ਮੁੱਕ ਜਾਏਗਾ ਨੱਕ ਲੱਥ ਕਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚ ਇਹ ਇੱਕ ਬੜੀ ਪਰਵਲ ਸਚਾਈ ਹੈ ਕਿ ਜਹਾਂ ਦਾਣੇ ਕਹਾਂ ਖਾਣੇ ਨਾਨਕਾ ਸਚ ਐ ਤਨ ਰੋਟੀ ਐ ਬਣਿਆ ਰੋਟੀ ਤੋਂ ਐ ਜੀਵੇਗਾ ਵੀ ਰੋਟੀ ਦੇ ਆਸਰੇ ਤੇ ਰੋਟੀ ਲਬਣੀ ਪੈਗੀ ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ ਰੋਟੀ ਕਮਾਣੀ ਪੈਗੀ ਰੋਟੀਆਂ ਦੇ ਦਰਿਆ ਨਹੀਂ ਚੱਲਦੇ ਕਿਰਤ ਧੱਕੇ ਦੇ ਕਿਰਤ ਕਰਨੀ ਪੈਗੀ ਮਿਹਨਤ ਕਰਨੀ ਪੈਗੀ ਲਬਣੀ ਪੈਗੀ ਤੂੰ ਜੋ ਕੇ ਲਬਣੀ ਪੈਂਦੀ ਹੈ ਤੂੰ ਸਭ ਤੋਂ ਵੱਡੀ ਚਿੰਤਾ ਵੀ ਬੰਦੇ ਦੇ ਅੰਦਰ ਰਜ਼ਕ ਦੀ ਹੈ ਔਰ ਕੁਝ ਵੀ ਨਹੀਂ ਹੈ ਮੇਰੇ ਦੇਖੇ ਤੇ ਗੁਸਤਾਖੀ ਮਾਫ਼ ਬਾਰ-ਬਾਰ ਮਾਫ਼ ਕਰ ਦੇਣਾ ਨੋਠਾਂ ਦੇ ਬੰਡਲ ਰੋਟੀਆਂ ਦੇ ਹੀ ਬੰਡਲ ਨੇ ਔਰ ਕੁਝ ਵੀ ਨਹੀਂ ਮੇਰੇ ਪੁੱਤਰਾਂ ਨੂੰ ਵੀ ਮਿਲਦੀ ਰਹੇ ਪੁੱਤਰੀਆਂ ਨੂੰ ਵੀ ਮਿਲਦੀ ਰਹੇ ਪੜਪੋਤਰਿਆਂ ਨੂੰ ਵੀ ਗੱਲ ਸਾਰੀ ਇਹ ਰੋਟੀਆਂ ਦੇ ਹੀ ਬੰਡਲ ਨੇ ਔਰ ਕੁਝ ਵੀ ਨਹੀਂ ਕੁਝ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਾ ਕਰ ਚਿੰਤ ਚਿੰਤਾ ਹੈ ਕਰਤੇ ਰਜ਼ਕ ਤੋਂ ਲਭ ਲੇਕਿਨ ਚਿੰਤਾ ਨਾ ਕਰ ਰਜ਼ਕ ਦੀ ਚਿੰਤਾ ਨਾ ਕਰ ਤਲਾਸ਼ ਤੇ ਕਰ ਮਿਹਨਤ ਤੇ ਕਰ ਪਰ ਚਿੰਤਾ ਨਾ ਕਰ ਕਿਉਂ ਚਿੰਤਾ ਕਿਉਂ ਨਾ ਕਰੀਏ ਤੋ ਸਤਗੁਰ ਸਮਝਾਉਂਦੇ ਨੇ ਪਹਿਲੇ ਦੇਤੇ ਰਿਜਕ ਸੰਭਾਹ ਪਾਛੇ ਦੇਤੇ ਜੰਤ ਉਪਾਹ ਜੀਵ ਦਾ ਜਨਮ ਬਾਅਦ ਦੇ ਚੋਂਦਾ ਹੈ ਰਿਜਕ ਉਸ ਦਾ ਪਹਿਲੇ ਬਣਿਆ ਸਿਰਫ ਲੱਭਣਾ ਪੈਂਦਾ ਤੇ ਜਦ ਰਿਜਕ ਪਹਿਲੇ ਹੀ ਬਣਿਆ ਹੁੰਦਾ ਤਾਂ ਫਿਰ ਚਿੰਤਾ ਕਿਉਂ ਜੀਵ ਤੋਂ ਪਹਿਲੇ ਜੀਵ ਦਾ ਰਿਜਕ ਇਹਦੇ ਉੱਤੇ ইরਾਨੀ ਸੂਫੀ ਸੰਤ ਨੇ ਬੜੀ ਬਾਕਮਾਲ ਦਲੀਲ ਦਿੱਤੀ ਹੈ او غمے روزی مخر رزق دا غم بالکل نہ کر پکی نہ صاحب بھول کے بھی نہ کر روٹی دا غم نہ کر روٹی لب روٹی کما غم نہ کر غمے روزی مخر مزن اورا کے دفتر را کے پیشے استفل اے زد کلک پستان را ਦੇਖਦਾ ਨਹੀਂ ماں ਦੇ ਹਸਣਾਂ ਦੇ ਚ ਦੁੱਧ ਪਹਿਲੇ ਆ ਜਾਂਦਾ ਬੱਚੇ ਦਾ ਜਨਮ ਬਾਅਦ ਤੇ ਚਾਹਦਾ ਤੈਨੂੰ ਇਤਨੀ ਅਕਲ ਨਹੀਂ ਆਈ ਤੈਨੂੰ ਇਤਨੀ ਸਮਝ ਨਹੀਂ ਆਈ ਛੇਕ ਸਾਹਿਬ ਕਿ ਪੇਸ਼ੇ ਹਸਤੇ ਫਲ ਇਜ਼ਤ ਫਲ ਬੱਚੇ ਨੂੰ ਕਹਿੰਦੇ ਕਿ ਪੇਸ਼ੇ ਹਸਤੇ ਫਲ ਇਜ਼ਤ ਕਲਕੁਨਦ ਪਸਤਾਨ ਹੈ ਮਾਦਰਰਾ ماں ਦੇ ਹਸਣਾਂ ਦੇ ਚ ਦੁੱਧ ਪਹਿਲੇ ਆ ਜਾਂਦਾ ਹੈ ਬੱਚੇ ਦਾ ਜਨਮ ਬਾਅਦ ਦੇ ਚਾਹੁੰਦਾ ਹੈ ਮਨੁੱਖ ਰਿਜ਼ਕ ਤੇਰਾ ਪਹਿਲੇ ਬਣਿਆ ਪਿਆ ਜਨਮ ਤੇਰਾ ਬਾਅਦ ਦੇ ਚਾਹੁੰਦਾ ਤੋ ਇਸ ਤੋਂ ਸਮਝ ਲੈ ਚਿੰਤਾ ਨਾ ਕਰ ਇਹ ਠੀਕ ਹੈ ਤਾਂ ਰੋਟੀ ਔਰ ਕੁਛ ਵੀ ਨਹੀਂ ਔਰ ਕੁਛ ਵੀ ਨਹੀਂ ਤੇ ਸਭ ਕੁਛ ਜੋ ਤਨ ਨੂੰ ਹੀ ਮੰਨ ਬੈਠਾ ਉਹਦੇ ਲਈ ਰਿਜ਼ਕ ਹੀ ਸਭ ਕੁਛ ਹੈ ਇਹ ਰੋਟੀ ਲਈ ਧਰਮ ਗਵਾ ਸਕਦਾ ਹੈ ਰੋਟੀ ਲਈ ਈਮਾਨ ਵੇਚ ਸਕਦਾ ਹੈ ਰੋਟੀ ਲਈ ਸਭ ਕੁਝ ਵੇਚ ਸਕਦਾ ਹੈ ਕੌਮ ਵੇਚ ਸਕਦਾ ਹੈ ਦੇਸ਼ ਵੇਚ ਸਕਦਾ ਹੈ ਸਭ ਕੁਝ ਵੇਚ ਰਿਗਜ਼ ਕਰਕੇ ਹੀ ਹੁੰਦਾ ਔਰ ਕਿਸ ਕਰਦੇ ਧੌਖਾ ਦੇ ਸਕਦਾ ਹੈ ਛਲ ਕਰ ਸਕਦਾ ਹੈ ਕਪੜ ਕਰ ਸਕਦਾ ਹੈ ਮਸਲਾ ਸਾਰਾ ਰੋਟੀ ਔਰ ਕੁਝ ਵੀ ਕਾਣੀਆਂ ਦੋ ਰੋਟੀਆਂ ਹੀ ਹੁੰਦੀਆਂ ਨੇ ਔਰ ਕੁਝ ਵੀ